ਜਿਹੜੀ ਹਵਸ ਤੇ ਪਿਆਰ ਦੇ ਵਿੱਚ ਬਹੁਤ ਥੋੜਾ ਫਰਕ ਹੈ, ਪਰ ਮੈਂ ਸਿੱਧੇ ਤੌਰ ਤੇ ਕਹੂੰਗਾ ਕਿ ਇਹ ਹਵਸ ਹੈ।
ਜੀ।
ਇਹ ਇਹ ਸਿੱਧੇ ਤੌਰ ਤੇ ਜੇ ਕਿਹਾ ਜਾਵੇ, ਇਹ ਲਸਟ ਇਹਨੂੰ ਆਪਾਂ ਕਹਿ ਸਕਦੇ ਹਾਂ।
ਹੂੰ।
ਜਿਸ ਨੇ ਇੱਕ ਘਰ ਬਰਬਾਦ ਕੀਤਾ, ਉਹਨਾਂ ਮਾਪਿਆਂ ਦਾ ਸੋਚ ਕੇ ਦੇਖੋ, ਉਹਨਾਂ ਮਾਪਿਆਂ ਦੇ ਪੱਲੇ ਕੀ ਹੈ। ਸਿਆਣੇ ਜਿਹੜੇ ਕਹਿੰਦੇ ਨੇ, ਕਹਿੰਦੇ ਕਿ ਜਿਹੜਾ ਕਤਲ ਹੁੰਦਾ ਨਾ ਕਤਲ, ਉਹ ਆਪਣੇ ਮੂੰਹੋਂ ਬੋਲ ਪੈਂਦਾ ਕਿ ਮੈਨੂੰ ਕਿਹਨੇ ਕੀਤਾ।
ਬਿਲਕੁਲ। ਹੂੰ। ਹੂੰ।
ਬਹੁਤ ਸਾਰੇ ਮਾਮਲਿਆਂ ਦੇ ਵਿੱਚ ਇਸੇ ਤਰ੍ਹਾਂ ਹੁੰਦਾ ਹੈ। ਔਰ ਤੁਸੀਂ ਦੇਖੋ ਕਿ ਜਿਹੜੇ ਜਿੰਨੇ ਵੀ ਕਤਲ ਹੋਏ ਨੇ, ਔਰ ਖਾਸ ਤੌਰ ਤੇ ਜਿਹੜੇ ਐਕਸਟਰਾ ਮੈਰਿਟਲ ਅਫੇਅਰ ਕਰਕੇ ਕਤਲ ਹੋਏ ਨੇ, ਉਹਨਾਂ ਸਾਰਿਆਂ ਦੇ ਵਿੱਚ ਜਿਹੜੇ ਲੋਕ ਨੇ ਉਹ ਦੋ ਤੋਂ ਤਿੰਨ ਦਿਨ ਦੇ ਵਿੱਚ ਫੜੇ ਗਏ ਨੇ। ਔਰ ਇਹ ਗੱਲ ਕਹੀ ਜਾਂਦੀ ਹੈ ਕਿ ਘੰਟਾ ਡੇਢ ਘੰਟੇ ਦੇ ਵਿੱਚ ਇਹ ਕਰੈਕ ਹੋ ਗਿਆ ਸੀਗਾ।
ਹੂੰ।
ਚਲੋ ਪੁਲਿਸ ਦੀਆਂ ਔਪਚਾਰਕਤਾਵਾਂ ਹੁੰਦੀਆਂ ਨੇ, ਉਹਨਾਂ ਨੇ ਪ੍ਰੈਸ ਬਰੀਫਿੰਗ ਬਾਅਦ ਚ ਕਰਨੀ ਆ।
ਬਿਲਕੁਲ।
ਔਰ ਲੜਕੀ ਨੇ ਦੇਖੋ ਕਿੱਡਾ ਡਰਾਮਾ ਕੀਤਾ ਕਿ ਜੀ ਕੋਈ ਲੁੱਟਣ ਖੋਹਣ ਵਾਲਾ ਆ ਗਿਆ, ਉਹਨਾਂ ਨੇ ਸੱਟਾਂ ਮਾਰੀਆਂ ਔਰ ਸਾਨੂੰ ਐ ਕਰਤਾ।
ਹੂੰ।
ਉਹਨੇ ਆਪਣਾ ਪਿਓ ਮੌਕੇ ਤੇ ਬੁਲਾ ਲਿਆ ਕੁੜੀ ਨੇ, ਤੇ ਪੁਲਿਸ ਨੇ ਮਿੰਟਾਂ ਦੇ ਵਿੱਚ ਪੁਲਿਸ ਕਰ ਲੈਂਦੀ। ਔਰ ਤੁਸੀਂ ਦੇਖੋ ਕਿ ਜਦੋਂ ਤੁਰ ਕੇ ਆ ਰਹੀ ਹੈ, ਕਹਿੰਦੀ ਹਾਂ ਜੀ ਮੈਨੂੰ ਪਛਤਾਵਾ ਹੈਗਾ, ਤਾਂ ਹੁਣ ਕੀ ਪਛਤਾਵਾ ਰਹਿ ਗਿਆ?
ਹੂੰ।